ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ, ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਬਹੁਤ ਸੋਹਣਾ ਸਟੱਫ ਲੈ ਕੇ ਆਏ ਹਾਂ ਜੀ। ਇਹਦੇ ਵਿੱਚ ਆਪਾਂ ਬਨਾਰਸੀ ਸਿਲਕ ਲੈ ਕੇ ਆਏ ਹਾਂ, ਪਿਓਰ ਬਨਾਰਸੀ ਸਿਲਕ ਹੋਊਗੀ ਜੀ। Brocket ਸ਼ਰਟਸ ਹੋਣੀਆਂ, ਆਪਣੀਆਂ Brocket ਦੇ ਸੂਟ ਹੋਣਗੇ। ਨਾਲ ਆਪਾਂ ਇੱਕ ਹੋਰ ਲੈ ਕੇ ਆਏ ਹਾਂ ਆਰਟੀਕਲ, ਜਿਹਦੇ ਵਿੱਚ ਆਪਾਂ ਬਨਾਰਸੀ ਬੈਗ ਲੈ ਕੇ ਆਏ ਹਾਂ, ਛੋਟੇ ਪਰਸ, ਪਾਊਚ। ਆਓ ਦੇਖਦੇ ਹਾਂ ਅੱਜ ਦੇ ਇਹ ਆਰਟੀਕਲ। ਹਾਂਜੀ, ਆਪਾਂ ਲੈ ਕੇ ਆਏ ਪਹਿਲਾਂ, ਸਭ ਤੋਂ ਪਹਿਲਾਂ ਇੱਕ ਇਹ ਆਰਟੀਕਲ ਆਪਣਾ, ਬਹੁਤ ਸੋਹਣੇ ਆਪਾਂ ਬੈਗ ਲੈ ਕੇ ਆਏ ਹਾਂ ਬਨਾਰਸ ਦੇ ਵਿੱਚ। ਬਹੁਤ ਸੋਹਣੇ ਬਣੇ ਹੋਏ ਹੈਗੇ, ਬਨਾਰਸੀ Brocket ਉੱਤੇ ਆਪਾਂ ਲਗਾ ਕੇ ਬਹੁਤ ਸੋਹਣੇ ਰੈਡੀ ਕਰਵਾਏ ਨੇ। ਇਹਨਾਂ ਦੇ ਵਿੱਚੋਂ ਵੀ ਪੂਰੀ ਫੁੱਲ ਫਿਨਿਸ਼ਿੰਗ ਹੈ, ਜਿੱਪ ਲੱਗੀ ਹੋਈ ਹੈਗੀ, ਇੱਕ ਪਾਕਟ ਅੰਦਰ ਰਹੂਗੀ ਤੇ ਵਿੱਚੋਂ ਵੀ ਆਪਾਂ, ਮੈਂ ਤੁਹਾਨੂੰ ਇਦਾਂ ਬੈਕ ਕਰਕੇ ਦਿਖਾਉਣੀ ਹੈ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਬਣੇ ਹੋਏ ਹੈਗੇ, ਕੋਈ ਜਿਹੜਾ ਥ੍ਰੈਡ ਹੈ ਬਾਹਰ ਨਹੀਂ ਹੋਊਗਾ। ਬਹੁਤ ਸੋਹਣਾ ਆਰਟੀਕਲ ਹੈ। ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਡਿਜ਼ਾਈਨ ਹੈਗੇ। ਇੱਕ ਇਹ ਵਾਲਾ ਕਲਰ ਆ ਗਿਆ ਜੀ, ਪ੍ਰਾਈਸ ਰਹੂਗਾ ਇਹਦਾ 390। ਇਹਦੇ ਵਿੱਚ ਇੱਕ ਇਹ ਕਲਰ ਆ ਗਿਆ ਜੀ 390 ਵਾਲੇ ਦੇ ਵਿੱਚ। ਸਾਰੇ ਵਿੱਚੋਂ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਬਣੇ ਹੈਗੇ। ਇੱਦਾਂ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਥ੍ਰੈਡ ਨਹੀਂ ਰਹੂਗਾ ਬਾਹਰ। ਸਟੱਫ ਵਿੱਚ ਬਹੁਤ ਸੋਹਣਾ ਯੂਜ਼ ਕੀਤਾ ਗਿਆ ਹੈਗਾ। ਬਹੁਤ ਸੋਹਣਾ ਇਹ ਆਰਟੀਕਲ ਹੈ। ਤੁਸੀਂ ਆਪਣਾ ਕੁਝ ਵੀ ਇਹਦੇ ਵਿੱਚ ਪਾਉਣ ਵਾਸਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਐਜ਼ ਅ ਪਰਸ। ਇਹਦੇ ਵਿੱਚ ਇੱਕ ਕਲਰ ਇਹ ਆ ਗਿਆ ਜੀ, ਪ੍ਰਾਈਸ ਇਹਨਾਂ ਦਾ 390 ਰਹੂਗਾ। ਤੇ ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਆਰਟੀਕਲ ਆ ਗਿਆ। ਇਹਦੇ ਆਪਾਂ ਸਾਈਡ ਤੇ ਇਦਾਂ ਡਿਜ਼ਾਈਨਿੰਗ ਵੀ ਕੀਤੀ ਹੈਗੀ ਫੁੱਲ ਲਗਾ ਕੇ, ਬਹੁਤ ਸੋਹਣੇ ਵਿੱਚੋਂ ਖੁੱਲਣ ਡੁੱਲੇ, ਇੱਕ ਇੱਕ ਵਿੱਚ ਹਰੇਕ ਦੇ ਪਾਕਟ ਲੱਗੀ ਹੋਈ ਹੈਗੀ। ਇਹਦੇ ਵਿੱਚ ਤੁਸੀਂ ਕਾਫੀ ਸਮਾਨ ਪਾ ਸਕਦੇ ਹੋਗੇ ਆਪਦਾ। ਬਹੁਤ ਸੋਹਣਾ ਜਿਹੜਾ ਆਰਟੀਕਲ ਹੈਗਾ ਇਹ ਆਪਣਾ ਰੈਡੀ ਹੈਗਾ। ਤੇ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ, ਪਹਿਲਾਂ ਆਪਣੇ ਸੀ 390 ਵਾਲੇ, ਇਹਦਾ ਪ੍ਰਾਈਸ ਰਹੂਗਾ ਜੀ 475। ਇਹਦੇ ਵਿੱਚ ਆਪਣੇ ਕੋਲ ਇੱਕ ਇਹ ਵਾਲਾ ਆ ਗਿਆ, ਇੱਕ ਇਹ ਵਾਲਾ ਆ ਗਿਆ ਜੀ, ਮਸਟਰਡ ਜਿਹਾ ਸ਼ੇਡ ਹੈ। ਬਹੁਤ ਸੋਹਣੇ ਬਨਾਰਸੀ ਇਹ ਬੈਗ ਨੇ ਆਪਣੇ, 475। ਤੇ ਇੱਕ ਇਹ ਵਾਲਾ ਆ ਗਿਆ ਜੀ, ਫਰੋਜ਼ੀ ਕਲਰ ਹੈ। ਸਾਰੇ ਫਿਨਿਸ਼ਿੰਗ ਦੇ ਨਾਲ ਬਣੇ ਹੈਗੇ, ਪਿੱਛੋਂ ਉਦਾਂ ਹੀ ਇੱਕ ਪਾਕਟ ਹੈ ਤੇ ਉਦਾਂ ਹੀ ਬਹੁਤ ਸੋਹਣਾ ਕੱਪੜਾ ਲੱਗਿਆ ਹੋਇਆ ਹੈਗਾ। ਇਹ ਵਾਲਾ ਆ ਗਿਆ ਜੀ। ਤੇ ਇੱਕ ਇਹ ਵਾਲਾ ਰਹੂਗਾ, ਇਹ ਸਾਰਿਆਂ ਨਾਲੋਂ ਵੱਡਾ ਇੱਕ ਸਿੰਗਲ ਪੀਸ ਆ ਆਪਣੇ ਕੋਲੇ। ਇਹਦੇ ਵੀ ਵਿੱਚ ਬਹੁਤ ਸੋਹਣੀ ਫਿਨਿਸ਼ਿੰਗ ਨਾਲ ਕੰਮ ਕੀਤਾ ਗਿਆ ਹੈਗਾ, ਬਹੁਤ ਸੋਹਣਾ ਕਲਰ ਡਿਜ਼ਾਈਨ ਹੈਗਾ। ਇਹਦੇ ਵਿੱਚ ਵੀ ਕਾਫੀ ਸਮਾਨ ਆਪਣਾ ਆ ਸਕਦਾ ਹੈਗਾ। ਤੇ ਇਹਦਾ ਪ੍ਰਾਈਸ ਰਹੂਗਾ ਜੀ 575।
ਕਲਰ ਸਾਰੇ ਸੋਹਣੇ ਹੈਗੇ, ਸਾਰੇ ਜਿਵੇਂ ਬਨਾਰਸੀ Brocket ਦੇ ਵਿੱਚ ਆਪਣੇ ਬਣੇ ਹੋਏ ਨੇ, ਬਹੁਤ ਸੋਹਣੀਆਂ। ਜਿਵੇਂ ਇਦਾਂ ਤੁਸੀਂ ਇਹਨਾਂ ਨੂੰ ਕੈਰੀ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਇੱਕ ਆਪਣੇ ਕੋਲੇ ਆ ਗਏ ਪਾਊਚਸ। ਪਾਊਚਸ ਆਪਣੇ ਕੋਲੇ ਤਿੰਨ ਨੇ, ਬਹੁਤ ਸੋਹਣੇ ਬਣੇ ਹੋਏ ਹੈਗੇ। ਇਦਾਂ ਵਿੱਚੋਂ ਦੇਖੋ ਤੁਸੀਂ, ਜਿੱਪ ਲੱਗੀ ਆ ਉੱਪਰ। ਪਾਊਚਸ ਥੋੜਾ ਸਮਾਨ ਪਾਉਣ ਵਾਸਤੇ ਤੁਸੀਂ ਇਹ ਯੂਜ਼ ਕਰ ਸਕਦੇ ਹੋਗੇ। ਗ੍ਰੇ ਕਲਰ ਆ ਗਿਆ, ਰਸਟ ਜਿਹਾ ਸ਼ੇਡ ਹੈ ਇੱਕ, ਇੱਕ ਆਪਣੇ ਕੋਲੇ ਯੈਲੋ ਕਲਰ ਹੈ, ਤਿੰਨ ਕਲਰ ਹੈਗੇ। ਤੇ ਪ੍ਰਾਈਸ ਰਹੂਗਾ ਜੀ ਇਹਨਾਂ ਦਾ 225। ਸਟੱਫ ਬਹੁਤ ਸੋਹਣਾ, ਬਹੁਤ ਸੋਹਣੇ ਬਣੇ ਹੋਏ ਹੈਗੇ ਤਿੰਨੋਂ। ਇਹ ਵਾਲੇ ਅੱਜ ਦੇ ਆਪਣੇ ਇੱਕ ਆਰਟੀਕਲ ਬਹੁਤ ਸੋਹਣੇ ਸੀਗੇ ਬੈਗ ਦੇ ਵਿੱਚ, Hand Bag ਦੇ ਵਿੱਚ। ਹੁਣ ਆਪਾਂ ਲੈ ਕੇ ਆਏ ਹਾਂ ਜੀ ਬਨਾਰਸੀ ਸਟੱਫ ਆਪਣੇ ਕੋਲੇ ਸਿਲਕ ਦੇ ਵਿੱਚ, ਬਹੁਤ ਸੋਹਣੀ ਸਿਲਕ ਰਹੂਗੀ ਬਨਾਰਸੀ ਪਿਓਰ ਦੇ ਵਿੱਚ। ਪਲੇਨ ਆ ਗਈ ਆਪਣੀ ਬਾਟਮ, ਬਾਟਮ ਆ ਜੂਗੀ। ਇਹਦੇ ਵਿੱਚ ਆਪਣੀ ਆ ਗਈ ਜੀ ਸ਼ਰਟ, ਸ਼ਰਟ ਆ ਜੂਗੀ। ਇਹ ਵਾਲੀ ਸ਼ਰਟ ਆ ਗਈ, ਸ਼ਰਟ ਤੇ ਬਾਰਡਰ ਆ ਜੂਗਾ ਫਰੰਟ ਤੇ, ਤੇ ਇਹਦਾ ਬਹੁਤ ਹੀ ਸੋਹਣਾ ਦੁਪੱਟਾ ਆ ਜੂਗਾ। ਇਹਦੀ ਸ਼ਰਟ ਨੂੰ ਤੁਸੀਂ ਜਿਹੜਾ ਹੈਗਾ ਫਿਨਿਸ਼ਿੰਗ ਦੇ ਸਕਦੇ ਹੋ ਡਾਰਕ ਰਾਣੀ ਸ਼ੇਡ ਦੇ ਨਾਲ। ਇਹਨੂੰ ਫਿਨਿਸ਼ਿੰਗ ਤੁਸੀਂ ਚਾਕ ਘੇਰੇ ਦੀ ਦੇ ਸਕਦੇ ਹੋ, ਦੁਪੱਟੇ ਨੂੰ ਦੇ ਸਕਦੇ ਹੋਗੇ ਫਿਨਿਸ਼ਿੰਗ ਪੱਟੀ ਦੇ ਨਾਲ। ਇਹ ਆ ਗਿਆ ਜੀ ਦੁਪੱਟਾ, ਬਨਾਰਸੀ ਪਿਓਰ ਦੁਪੱਟਾ ਰਹੂਗਾ। ਪ੍ਰਾਈਸ ਰਹੂਗਾ ਜੀ 1600। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਡਿਜ਼ਾਈਨ ਨੇ ਤੇ ਜਦੋਂ ਆਪਾਂ ਇਹਨੂੰ ਡਾਰਕ ਕਲਰ ਨਾਲ ਫਿਨਿਸ਼ਿੰਗ ਦੇਵਾਂਗੇ, ਬਹੁਤ ਸੋਹਣਾ ਆਰਟੀਕਲ ਆਪਣਾ ਰੈਡੀ ਹੋਊਗਾ। ਇਹਦੇ ਵਿੱਚ ਆਪਣੇ ਕੋਲੇ ਇੱਕ ਇਹ ਵਾਲਾ ਕਲਰ ਆ ਜਾਊਗਾ ਬਲੂ, ਇਹਨੂੰ ਵੀ ਆਪਾਂ ਰਾਣੀ ਕਲਰ ਨਾਲ ਵੀ ਫਿਨਿਸ਼ਿੰਗ ਦੇ ਸਕਦੇ ਆਂਗੇ। ਇਹ ਆ ਗਈ plain bottom, pure Banarasi stuff ਰਹੂਗਾ ਜੀ ਆਪਣਾ ਇਹ। ਤੇ ਇਹ ਆ ਗਈ ਆਪਣੀ ਸ਼ਰਟ, ਉਦਾਂ ਹੀ ਸੇਮ ਬਾਰਡਰ ਦੇ ਨਾਲ ਇਹ ਵਾਲੀ ਸ਼ਰਟ ਆ ਜੂਗੀ। ਤੇ ਇਹ ਆ ਜੂਗਾ ਜੀ ਦੁਪੱਟਾ। ਇਹ ਆ ਗਿਆ ਦੁਪੱਟਾ, ਬਨਾਰਸੀ ਲੁੱਕ ਦੇ ਵਿੱਚ ਪੂਰਾ ਸੂਟ ਆਪਣਾ ਰੈਡੀ ਹੈ। ਪ੍ਰਾਈਸ ਰਹੂਗਾ 1600। ਇੱਕ ਆਪਣੇ ਕੋਲੇ ਆ ਗਿਆ ਜੀ ਮੈਚਿੰਗ ਦੇ ਵਿੱਚ, ਇਹ ਬਹੁਤ ਸੋਹਣਾ ਹੈਗਾ। ਇਹ ਰਾਣੀ ਸ਼ੇਡ ਦੇ ਵਿੱਚ ਆ ਗਿਆ, ਕੰਟਰਾਸਟ ਦੁਪੱਟਾ ਰਹੂਗਾ। ਇਹ ਆ ਗਈ ਜੀ ਬਾਟਮ, ਇਹ ਆ ਗਈ ਆਪਣੀ ਸ਼ਰਟ, ਸ਼ਰਟ ਆ ਜੂਗੀ ਤੇ ਬਾਰਡਰ ਨਾਲ ਦਾ ਆਪਣਾ ਕੰਟਰਾਸਟ ਦੁਪੱਟਾ ਰਹੂਗਾ। ਮਹਿੰਦੀ ਜਿਹਾ ਸ਼ੇਡ ਹੈ, ਇਹ ਵਾਲਾ ਦੁਪੱਟਾ ਰਹੂਗਾ। ਬਹੁਤ ਸੋਹਣਾ ਬਨਾਰਸੀ ਆਰਟੀਕਲ ਹੈ। ਇਹਨਾਂ ਤਿੰਨਾਂ ਦਾ ਪ੍ਰਾਈਸ 1600 ਰਹੂਗਾ। ਬਣ ਕੇ ਲੁੱਕ ਇਹਨਾਂ ਸੂਟਾਂ ਦੀ ਬਹੁਤ ਸੋਹਣੀ ਆਊਗੀ। ਹਾਂਜੀ, ਇੱਕ ਇਹ ਆ ਗਿਆ ਜੀ ਆਪਣਾ ਪਿਓਰ ਬਨਾਰਸੀ ਦੇ ਵਿੱਚ, ਇਹ ਤਾਂ ਆਊਗੀ ਬਾਟਮ। ਬਹੁਤ ਸੋਹਣਾ ਕਲਰ ਹੈ ਗੋਲਡਨ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸਟੱਫ ਰਹੂਗਾ, ਬਹੁਤ ਫਾਈਨ, ਬਿਲਕੁਲ ਸੌਫਟ। ਬੈਕ ਤੋਂ ਕੋਈ ਥ੍ਰੈਡ ਨਹੀਂ ਹੋਊਗਾ ਇਹਦਾ। ਇਹ ਬੈਕ ਹੈਗਾ ਬਾਟਮ ਦਾ, ਬੈਕ ਤੇ ਕੋਈ ਥ੍ਰੈਡ ਨਹੀਂ ਆਊਗਾ, ਬਾਹਰ ਪਲੇਨ ਹੀ ਰਹੂਗਾ। ਉੱਪਰੋਂ ਬਹੁਤ ਸੋਹਣਾ ਸਟੱਫ ਰਹੂਗਾ ਪਿਓਰ ਬਨਾਰਸੀ ਦੇ ਵਿੱਚ। ਇਹ ਆ ਗਈ ਆਪਣੀ ਸ਼ਰਟ, ਬਹੁਤ ਸੋਹਣਾ ਆਰਟੀਕਲ ਹੈ, ਬਿਲਕੁਲ ਸੌਫਟ ਸਟੱਫ ਰਹੂਗਾ। ਹਾਂਜੀ, ਇਹ ਸ਼ਰਟ ਦਾ ਜਿਹੜਾ ਰਹੂਗਾ ਜੀ ਫਰੰਟ, ਫਰੰਟ ਤੇ ਬਾਰਡਰ ਹੈ, ਉੱਪਰ ਤੱਕ ਪ੍ਰਿੰਟ ਆ ਜਾਊਗਾ ਤੇ ਸੇਮ ਹੀ ਬੈਕ ਹੋਊਗੀ। ਸਾਈਡ ਤੋਂ ਤੁਸੀਂ ਸਲੀਵਸ ਬਣਾ ਸਕਦੇ ਹੋ। ਇਹ ਬੈਕ ਆ ਜਾਊਗੀ ਤੇ ਇਸ ਤੋਂ ਵਧੀਆ ਇਹਦਾ ਦੁਪੱਟਾ, ਤੁਸੀਂ ਦੁਪੱਟਾ ਇਹਦਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਦੁਪੱਟਾ ਰਹੂਗਾ। ਬੈਕ ਤੇ ਕੋਈ ਥ੍ਰੈਡ ਨਹੀਂ ਹੋਊਗਾ, ਪਿਓਰ ਦੁਪੱਟਾ ਰਹੂ, 2.5 ਮੀਟਰ ਕੱਟ ਦਾ, ਖੁੱਲ੍ਹਮ ਡੁੱਲਾ ਪੂਰਾ ਪਣਾ ਹੈਗਾ। ਇਹ ਵਾਲਾ ਦੁਪੱਟਾ ਆ ਜਾਊਗਾ ਜੀ ਤੇ ਤੁਹਾਨੂੰ ਮੈਂ ਬੈਕ ਤੋਂ ਵੀ ਚੈੱਕ ਕਰਾਵਾਂਗੀ। ਦੁਪੱਟੇ ਦੇ ਬੈਕ ਤੇ ਕੋਈ ਥ੍ਰੈਡ ਨਹੀਂ ਹੋਊਗਾ। ਬਹੁਤ ਸੋਹਣਾ ਆਰਟੀਕਲ ਹੈ ਪਿਓਰ ਦਾ। ਬੈਕ ਤੇ ਦੇਖੋ, ਕੋਈ ਥ੍ਰੈਡ ਨਹੀਂ ਹੈਗਾ। ਤੁਸੀਂ ਇਹਨੂੰ ਜਦੋਂ ਸਿਰ ਤੇ ਲਾਉਂਗੇ, ਯੂਜ਼ ਕਰੋਗੇ, ਬਹੁਤ ਸੋਹਣਾ ਆਰਟੀਕਲ ਲੱਗਦਾ ਹੈਗਾ ਇਹ ਵਾਲਾ। ਇਦਾਂ ਜਿਹੜਾ ਆਪਣਾ ਸੂਟ ਹੈ, ਕਲਰ ਤੇ ਲੁੱਕ ਆਊਗੀ ਸੂਟ ਦੀ। ਸਟੱਫ ਬਹੁਤ ਸੋਹਣਾ ਹੈਗਾ, ਖੁੱਲ੍ਹਮ ਡੁੱਲਾ ਦੁਪੱਟਾ ਰਹੂਗਾ। ਪ੍ਰਾਈਸ ਰਹੂਗਾ ਜੀ 5100। ਇਹਦਾ ਪ੍ਰਾਈਸ ਰਹੂ 5100। ਕਲਰ ਬਹੁਤ ਸੋਹਣਾ ਹੈਗਾ। ਇਸ ਤੋਂ ਨੈਕਸਟ ਆਪਣੇ ਕੋਲੇ ਆ ਗਿਆ ਜੀ ਸ਼ਰਟ। ਇਹਨਾਂ ਨਾਲ ਤੁਸੀਂ ਜਿਹੜੀ ਕੱਲੀ ਸ਼ਰਟ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ, ਬਾਟਮ ਹੈ ਜਿਹੜੀ ਤੁਸੀਂ ਸਾਡੇ ਤੋਂ ਕਰੇਪ ਦੇ ਵਿੱਚ ਡਾਈ ਕਰਵਾ ਸਕਦੇ ਹੋ। ਇਹ ਆ ਗਈ ਜੀ ਆਪਣੀ ਸ਼ਰਟ, ਕਲਰ ਬਹੁਤ ਸੋਹਣਾ ਹੈਗਾ। ਪ੍ਰਾਈਸ ਰਹੂਗਾ ਜੀ 925, 925। ਪਿਓਰ ਸਿਲਕ ਦੇ ਵਿੱਚ, ਪਿਓਰ Brocket ਸਿਲਕ ਹੈ, ਸਟੱਫ ਫਾਈਨ ਰਹੂਗਾ। ਡਾਰਕ ਪਰਪਲ ਸ਼ੇਡ ਆ ਗਿਆ।
ਪ੍ਰਾਈਸ 925। ਇਹ ਵਾਲਾ ਕਲਰ ਆ ਜਾਊਗਾ, ਸਟੱਫ ਬਹੁਤ ਸੋਹਣਾ ਹੈਗਾ। ਇਹਨਾਂ ਦੇ ਨਾਲ ਜਿਹੜੀਆਂ ਤੁਸੀਂ ਬਾਟਮ ਡਾਈ ਕਰਵਾ ਸਕਦੇ ਹੋਗੇ, ਕੱਲੀ ਸ਼ਰਟ ਵੀ ਲੈ ਸਕਦੇ ਹੋਗੇ। ਜਿਵੇਂ ਕੰਟਰਾਸਟ ਡਾਈ ਕਰਵਾਉਣਾ, ਕੰਟਰਾਸਟ ਬਾਟਮ ਵੀ ਲੈ ਸਕਦੇ ਹੋ ਤੁਸੀਂ ਸਾਡੇ ਤੋਂ। ਇਹ ਆ ਗਿਆ ਜੀ ਰੈੱਡ ਮਹਿਰੂਨ ਸ਼ੇਡ, ਬਹੁਤ ਸੋਹਣਾ। ਪ੍ਰਾਈਸ ਇਹਨਾਂ ਸਾਰਿਆਂ ਦਾ 925 ਰਹੂਗਾ। ਇੱਕ ਆ ਜੂਗੀ ਜੀ ਆਪਣੇ ਕੋਲੇ ਗ੍ਰੀਨ ਕਲਰ ਦੇ ਵਿੱਚ। ਇਹ ਵਾਲੀ ਆ ਗਈ ਗ੍ਰੀਨ ਕਲਰ ਦੇ ਵਿੱਚ। ਇਸ ਤੋਂ ਬਾਅਦ ਆਪਣੇ ਕੋਲੇ ਆ ਗਈਆਂ Brocket ਦੀਆਂ ਸ਼ਰਟ। ਇੱਕ ਤਾਂ ਇਹ ਵਾਲਾ ਆਰਟੀਕਲ ਹੈ। ਇਹਨਾਂ ਨਾਲ ਵੀ ਤੁਸੀਂ ਬਾਟਮ ਸਾਡੇ ਤੋਂ ਕਰੇਪ ਦੀਆਂ ਡਾਈ ਕਰਵਾ ਸਕਦੇ ਹੋ। ਬੇਸ ਕਲਰ ਜਾਂ ਪ੍ਰਿੰਟ ਦਾ ਜਿਹੜਾ ਵੀ ਤੁਸੀਂ ਕਲਰ ਕਰਵਾਉਣਾ ਚਾਹੁੰਦੇ ਹੋ, ਉਹ ਵਾਲਾ ਕਰਵਾ ਸਕਦੇ ਹੋ। ਬਿਲਕੁਲ ਪਿਓਰ ਬਨਾਰਸ Brocket ਦੇ ਵਿੱਚ। ਬੈਕ ਤੇ ਦੇਖੋ, ਕੋਈ ਥ੍ਰੈਡ ਨਹੀਂ ਹੈਗਾ ਇਹਦੇ, ਪਲੇਨ ਰਹੂਗਾ ਤੇ ਪ੍ਰਾਈਸ ਰਹੂਗਾ ਜੀ 1350। ਇੱਕ ਇਹ ਕਲਰ ਆ ਗਿਆ ਜੀ ਗ੍ਰੀਨ ਕਲਰ, ਬਹੁਤ ਸੋਹਣਾ, ਇਹਦਾ ਕਾਫੀ ਟ੍ਰੈਂਡ ਹੈ। ਇਹ ਤੁਸੀਂ ਆਲ ਓਵਰ ਵੀ ਸਾਡੇ ਤੋਂ ਲੈ ਸਕਦੇ ਹੋਗੇ। ਗ੍ਰੀਨ ਕਲਰ ਦਾ ਆਲ ਓਵਰ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬੈਕ ਤੋਂ ਸਾਰਾ ਪਲੇਨ ਰਹੂਗਾ। ਇਹ ਬੈਕ ਤੋਂ ਸਾਰਾ ਪਲੇਨ ਹੈਗਾ ਜੀ, ਪ੍ਰਿੰਟ ਬਹੁਤ ਸੋਹਣਾ ਹੈਗਾ। ਤੁਸੀਂ ਇਹਦੇ ਨਾਲ ਬੇਸ ਕਲਰ ਦੀ, ਰਾਣੀ ਕਲਰ ਦੀ ਬਾਟਮ, ਮਸਟਰਡ ਸ਼ੇਡ ਦੀ ਬਾਟਮ ਤੁਸੀਂ ਕਰਵਾ ਸਕਦੇ ਹੋ ਸਾਡੇ ਤੋਂ ਰੈਡੀ। ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋਗੇ। ਸ਼ਰਟ ਦਾ ਇਹਦਾ ਪ੍ਰਾਈਸ 1350 ਰਹੂਗਾ ਜੀ। ਹਾਂਜੀ, ਇੱਕ ਇਹ ਆ ਗਈ, ਬਹੁਤ ਸੋਹਣਾ ਕਲਰ ਹੈ। ਸ਼ਰਟ ਆਪਣੇ ਕੋਲੇ Brocket ਦੀ ਸਕਿਨ ਕਰੀਮ ਕਲਰ ਦੇ ਵਿੱਚ ਹੈ। ਬੈਕ ਤੋਂ ਉਦਾਂ ਹੀ ਸਾਰਾ ਪਲੇਨ ਰਹੂਗਾ। ਪ੍ਰਾਈਸ 1350। ਇਹਦੇ ਨਾਲ ਤੁਸੀਂ ਕੋਈ ਵੀ ਕੰਟਰਾਸਟ ਡਾਰਕ ਕਲਰ ਦੀ red, maroon, rust, orange shade ਦੀ ਬਾਟਮ ਵੀ ਲਗਾ ਸਕਦੇ ਹੋ, ਬੇਸ ਕਲਰ ਦੀ ਵੀ ਡਾਈ ਕਰਵਾ ਸਕਦੇ ਹੋ। ਹਾਂਜੀ, ਇੱਕ ਇਹ ਆ ਗਿਆ ਰੈੱਡ ਦੇ ਵਿੱਚ। ਰੈੱਡ ਦੇ ਵਿੱਚ ਇਹਦਾ ਵੀ ਪ੍ਰਾਈਸ ਰਹੂਗਾ ਜੀ 1350। ਬਹੁਤ ਸੋਹਣੀ Brocket ਰਹੂਗੀ, ਪਿਓਰ ਖੀਨ ਖਾਬ। ਇਹ ਸਾਰੇ ਪਿਓਰ ਦੇ ਆਪਣੇ ਆਰਟੀਕਲ ਰਹਿਣਗੇ, ਸਟੱਫ ਫਾਈਨ ਰਹਿਣੀ ਹੈ। ਇਹ ਆ ਗਿਆ ਜੀ ਇੱਕ ਆਪਣਾ ਮੈਂਗੋ ਜਿਹਾ ਸ਼ੇਡ ਰਹੂਗਾ। ਇਹ ਵਾਲਾ ਸ਼ੇਡ ਬਹੁਤ ਸੋਹਣਾ ਹੈਗਾ। ਇਹਨੂੰ ਤੁਸੀਂ ਬੇਸ ਕਲਰ ਦੀ ਵੀ ਬਾਟਮ ਡਾਈ ਕਰਾ ਸਕਦੇ ਹੋ, ਕੰਟਰਾਸਟ ਵੀ ਬਣਾ ਸਕਦੇ ਹੋ ਕਿਸੇ ਬਾਟਮ ਦੇ ਨਾਲ।
ਜੇ ਤੁਹਾਡੇ ਕੋਲ ਕਰੇਪ ਦੀਆਂ ਬਾਟਮ ਹੈਗੀਆਂ, ਉਹਨਾਂ ਨਾਲ ਤੁਸੀਂ ਕੰਟਰਾਸਟ ਸ਼ਰਟ ਵੀ ਲੈ ਸਕਦੇ ਹੋਗੇ। ਇਹਦਾ ਵੀ ਪ੍ਰਾਈਸ ਰਹੂਗਾ ਜੀ 1350। ਇੱਕ ਇਹ ਆ ਗਈ ਜੀ ਆਪਣੀ ਗਾਜਰੀ ਕਲਰ ਦੇ ਵਿੱਚ। ਇਹਨਾਂ ਦੇ ਵਿੱਚੋਂ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋਗੇ। ਸ਼ਰਟ ਦਾ ਪ੍ਰਾਈਸ 1350 ਰਹੂਗਾ ਜੀ, 2.5 ਮੀਟਰ ਕੱਟ ਦਾ। ਇਹ ਵੀ ਬਹੁਤ ਸੋਹਣੀ ਸ਼ਰਟ ਰਹੂਗੀ ਜੀ ਗਾਜਰੀ ਕਲਰ ਦੇ ਵਿੱਚ। ਇਹਨਾਂ ਨੂੰ ਤੁਸੀਂ ਸ਼ਰਟ ਨੂੰ ਹਾਈਲਾਈਟ ਵੀ ਕਰਵਾ ਸਕਦੇ ਹੋ ਸਾਡੇ ਤੋਂ। ਇੱਕ ਇਹ ਵਾਲੀ ਸ਼ਰਟ ਆ ਗਈ, ਇਹਦਾ ਪ੍ਰਾਈਸ ਰਹੂਗਾ ਜੀ 1250। ਬਹੁਤ ਸੋਹਣੀ ਸ਼ਰਟ ਹੈ, ਬੈਕ ਤੋਂ ਉੱਦਾਂ ਹੀ ਪਲੇਨ ਰਹੂਗੀ, ਸਾਰੀ ਪਲੇਨ ਰਹੂਗੀ, 2.5 ਮੀਟਰ ਕੱਟ ਰਹੂਗੀ। ਇੱਕ ਆਪਣਾ ਆ ਗਿਆ ਸੂਟ ਜੀ, ਇਹ ਆਰਟੀਕਲ ਮਹੇਸ਼ਵਰੀ ਸਿਲਕ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਹੈ। ਦੁਪੱਟਾ ਵੀ ਸੇਮ ਸਟੱਫ ਦਾ ਹੀ ਰਹੂਗਾ। ਇਹਦੇ ਨਾਲ ਆਪਣੀ ਆ ਗਈ ਜੀ ਪਲੇਨ ਬਾਟਮ, ਇਹ ਵਾਲੀ ਬਾਟਮ ਆ ਜੂਗੀ। ਇਹ ਆ ਗਈ ਜੀ ਆਪਣੀ ਸ਼ਰਟ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਸ਼ਰਟ ਆ ਗਈ, ਸ਼ਰਟ ਆ ਜੂਗੀ, ਫਰੰਟ ਬੈਕ ਸੇਮ ਰਹੂਗਾ, ਪਲੇਨ ਆ ਜੂਗੀ ਬਾਟਮ। ਤੇ ਇਹ ਆ ਜਾਏਗਾ ਦੁਪੱਟਾ, ਇਹ ਆਊਗਾ ਦੁਪੱਟਾ। ਪ੍ਰਾਈਸ ਰਹੂਗਾ ਜੀ 2850। ਸੇਮ ਸਟੱਫ ਦਾ ਦੁਪੱਟਾ, ਬਹੁਤ ਸੋਹਣਾ ਆਰਟੀਕਲ ਰੈਡੀ ਹੋਊਗਾ। ਮਹੇਸ਼ਵਰੀ ਸਿਲਕ ਦੇ ਵਿੱਚ ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਬਹੁਤ ਸੋਹਣਾ ਆਰਟੀਕਲ ਹੈ। ਇਸ ਤੋਂ ਬਾਅਦ ਆਪਣੇ ਕੋਲੇ ਆ ਗਏ ਜੀ ਖੀਨ ਖਾਬ ਦੀਆਂ, ਜਿਹੜੇ ਆਰਡਰ ਆ ਰਹੇ ਸੀ ਕਾਫੀ ਆਪਣੇ ਮੈਚਿੰਗ ਸੂਟ ਦੇ ਕਰੇਪ ਦੀਆਂ ਬਾਟਮ ਸੀਗੀਆਂ, ਨਾਲ ਪਿਓਰ ਖੀਨ ਖਾਬ ਦੀਆਂ ਜਿਹੜੀਆਂ ਕਲਮਕਾਰੀ ਖੀਨ ਖਾਬ ਦੀਆਂ ਆਪਣੀਆਂ ਸੀਗੀਆਂ ਸ਼ਰਟ। ਬਹੁਤ ਸੋਹਣਾ ਆਰਟੀਕਲ ਹੈ ਪਿਓਰ ਖੀਨ ਖਾਬ ਦੇ ਵਿੱਚ। ਪ੍ਰਾਈਸ ਰਹੂਗਾ ਜੀ 1700, 1700। ਇਹਦੇ ਵਿੱਚ ਇੱਕ ਆਪਣੇ ਕੋਲੇ ਬੇਬੀ ਪਿੰਕ ਕਲਰ ਦੇ ਵਿੱਚ ਇਹ ਡਿਜ਼ਾਈਨ ਆ ਗਿਆ, ਦੋ ਡਿਜ਼ਾਈਨ ਹੈ ਬੇਬੀ ਪਿੰਕ ਦੇ ਵਿੱਚ। ਪ੍ਰਾਈਸ ਇਹਨਾਂ ਦੇ ਰਹਿਣੀ ਹੈ 1700। ਬਹੁਤ ਸੋਹਣਾ ਕਲਮਕਾਰੀ ਖੀਨ ਖਾਬ ਹੈ, ਸਟੱਫ ਬਹੁਤ ਜ਼ਿਆਦਾ ਫਾਈਨ ਹੈ। ਇੱਕ ਇਹ ਆ ਗਿਆ ਜੀ ਪਿਸਤਾ ਗ੍ਰੀਨ ਕਲਰ, ਪਿਸਤਾ ਗ੍ਰੀਨ ਕਲਰ ਆ ਜਾਊਗਾ, ਪ੍ਰਾਈਸ 1700। ਤੇ ਇੱਕ ਇਹ ਵਾਲਾ ਕਲਰ ਆ ਜਾਊਗਾ, ਡਾਰਕ ਪਿੰਕ ਸ਼ੇਡ ਹੈ, ਬਹੁਤ ਸੋਹਣਾ ਸ਼ੇਡ ਹੈ।
ਇਹ ਵਾਲਾ ਆ ਜਾਊਗਾ। ਪ੍ਰਾਈਸ ਰਹੂਗਾ 1700। ਬਹੁਤ ਸੋਹਣਾ ਮੈਚਿੰਗ ਆਰਟੀਕਲ ਹੈਗੇ। ਇਹਦੇ ਵਿੱਚ ਦੋ ਕਲਰ ਹੋਰ ਨੇ। ਇੱਕ ਇਹ ਵਾਲਾ ਆ ਗਿਆ ਜੀ, ਮਸਟਰਡ ਜਿਹਾ ਸ਼ੇਡ, ਬਹੁਤ ਸੋਹਣਾ ਸ਼ੇਡ ਹੈ। ਇਹ ਵਾਲਾ ਸ਼ੇਡ ਆ ਜਾਊਗਾ। ਪ੍ਰਾਈਸ 1700 ਰਹਿਣਗੇ ਇਹਨਾਂ ਦੇ। ਇੱਕ ਇਹ ਵਾਲਾ ਕਲਰ ਆ ਗਿਆ, ਇਹ ਸ਼ੇਡ ਬਹੁਤ ਸੋਹਣਾ ਹੈਗਾ, ਨਵਾਂ ਜਿਹਾ ਸ਼ੇਡ ਰਹੂਗਾ, ਰੈੱਡ ਮਹਿਰੂਨ ਤੋਂ ਅਲੱਗ ਚੈਰੀ ਜਿਹੇ ਸ਼ੇਡ ਵਾਂਗ। ਇਹ ਵਾਲੇ ਆਰਟੀਕਲ ਨੇ ਆਪਣੇ, ਪ੍ਰਾਈਸ 1700। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਸੂਟ। ਇਹਨਾਂ ਦੇ ਵਿੱਚ ਆਪਾਂ ਸਪੈਸ਼ਲ ਲੈ ਕੇ ਆਏ ਸੀ ਬਨਾਰਸੀ ਆਰਟੀਕਲ, ਆਪਾਂ ਬੈਗ ਲੈ ਕੇ ਆਏ ਸੀਗੇ, ਪਾਊਚਸ ਸੀਗੇ। ਇਹਨਾਂ ਦੇ ਵਿੱਚੋਂ ਜੇ ਇੱਕ ਆਪਾਂ ਲੈ ਕੇ ਆਏ ਸੀ Brocket ਦੀਆਂ ਸ਼ਰਟਸ। Brocket ਦੀਆਂ ਸ਼ਰਟ ਦੇ ਨਾਲ ਤੁਸੀਂ ਬਾਟਮ ਪਲੱਸ ਦੁਪੱਟਾ ਜੇ ਰੈਡੀ ਕਰਵਾਉਣਾ ਹੈਗਾ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋਗੇ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਆਰਟੀਕਲ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।